ਸੰਜੇ ਕੀ ਨਾਮ ਤੁਹਾਡਾ ਰੀਨਾ ਸੰਜੇ ਕਦੋਂ ਦਾ ਕੰਮ ਕਰਦੇ ਕੇ ਤੁਸੀਂ ਇਹ ਬਹੁਤ ਚਿਰ ਦਾ ਦਾਦੇ ਪੁਰਾਦੇ ਇਹੀ ਕਰਦੇ ਰਹੇ ਵੀਰੇ ਕੀ ਬਣਾਉਂਦੇ ਤੁਸੀਂ ਛੱਜ ਪਹਿਲਾਂ ਤੇ ਹੁੰਦਾ ਸੀ ਵੀ ਕਣਕ ਝੋਨੇ ਵੱਲੇ ਜਦੋਂ ਹੁਣਾ ਕਣਕ ਝੋਨਾ ਤੇ ਉਦੋਂ ਇਹ ਚੱਲਨੇ ਹਾਂਜੀ ਹਾਂ ਹੁਣ ਕੰਮ ਕਿਦਾਂ ਦਾ ਏਦਾਂ ਹੀ ਮਤਲਬ 6 ਮਹੀਨੇ ਬਾਅਦ ਹੀ ਬਣਾਉਂਦੇ ਜਦੋਂ ਸੀਜ਼ਨ ਆਂਦਾ ਕਣਕ ਦਾ ਝੋਨੇ ਦਾ ਉਦੋਂ ਬਣਾਈਦੇ ਪਰ ਬਣਾਉਂਦੇ ਇਹ ਤਾਂ 4-5 ਮਹੀਨੇ ਲੱਗ ਜਾਂਦੇ ਹਨ ਜਲਦੀ ਪੀਸ ਨਹੀਂ ਇਹ ਬੰਦੇ ਹੈਗੇ ਜੇ ਤੇ ਆਪਾਂ ਦੋ ਜਾਣੇ ਫਿਰ ਤੇ ਮਲਾ ਜਾ ਫਾਇਦਾ ਹੋ ਜਾਂਦਾ ਇਹ ਕੱਲ ਨੰਨੇ ਬਣਾਣੇ ਉਹਨੂੰ ਤਾਂ ਚਾਰ ਪੰਜ ਮਹੀਨੇ ਲੱਗ ਜਾਂਦੇ ਬਣਾਉਂਦੇ ਇਹ ਆ ਵੀ ਪਰ ਮਿਹਨਤ ਬੜੀ ਆ ਵੀਰੇ ਹੱਡੀਆਂ ਦੀ ਮਿਹਨਤ ਨਹੀਂ ਪੱਲੇ ਪੈਂਦੀ ਪੱਲੇ ਨੂੰ ਮੁੱਲ ਲੈ ਕੇ ਆਓ 2000 ਨੂੰ ਮੰਨਤੀ ਲਾ ਜਿਹੜੀ ਇੱਕ ਮੁਠਾ ਲਈਦਾ ਉਹਦੇ ਚੋਂ 20 ਨਿਕਲ ਗਏ 15 ਨਿਕਲਦੇ ਵਿੱਚੋਂ ਜੀਰ ਇਹ ਤਾਂ ਖਰਾਬ ਨਿਕਲਦੀ ਹੈ ਤੇ ਇਹ ਵੀ ਫਿਰ ਆ ਸਾਡਾ ਪੁਰਾਣਾ ਛੱਬਿਆਚਾਰ ਆ ਇਹਨੂੰ ਛੱਡ ਨਹੀਂ ਸਕਦੇ ਹੈਗੇ ਕਿਉਂ ਵਿਆਹ ਮਾਬੂਆਂ ਦੇ ਲੋਕੀ ਆਉਂਦੇ ਘਰੇ ਇੱਕ ਅੱਧਾ ਗਾਹਕ ਜਾਗੋ ਤੇ ਕੋਈ ਲੋ ਇਹਨੂੰ ਲੋੜ ਕਣਕ ਕਹਦੇ ਘਰੇ ਆਈਏ ਤੇ ਪ੍ਰਾਣੀਆਂ ਜਿਹੜੀਆਂ ਜਿਮੇਦਾਰਨੀਆਂ ਉਛਾ ਜਲਬਦੀਆਂ ਵੀ ਤੇ ਉਛਾ ਜਨ ਚੱਲ ਇਹ ਕਈ ਦਾ ਵੀ ਗਾਹ ਕੜਾ ਮੁੜਿਆ ਵੀ ਕਰੇ ਦੇ ਨਾਲ ਆਡਾ ਵੀ ਮਤਲਬ ਪੁਰਾਣਾ ਹੀ ਕਾਮਾ ਮਾ ਮਾਪਿਓ ਕਰਦੇ ਰਹੇ ਅੱਗੋਂ ਦਾਦੀ ਦਾਦਾ ਕਰਦੇ ਸਭ ਕਰਦੇ ਅੱਗੋਂ ਅਹੀਂ ਵੀ ਉਹਨਾਂ ਨਾਲ ਵੇ ਵੇ ਕੇ ਜਾ ਸਿੱਖ ਲਈ ਆ ਤੇ ਚੱਲ ਅਹੀਂ ਵੀ ਕਰਦੇ ਆ ਇਹ ਵੀ ਕੰਮ ਰੋਜੀ ਆ ਢੀ ਰੋਟੀ ਕਰਦੀ ਥੋੜਾ ਕਰ ਲਈ ਜਿਆਦਾ ਕਰ ਲਈ ਪਰ ਇਹ ਵੀ ਕਈ ਦਾ ਵੀ ਚੱਲ ਆਪਣਾ ਸੱਬੀਆਂ 4 ਮਹੀਨੇ ਨੂੰ ਛੱਡ ਗਏ ਨਾ ਗਾੜੇ ਦੇਖਿਆ ਜੇ ਤੇ ਜਾਜ ਕਿੱਥੇ ਸਿੱਖੀ ਆ ਲਗੀ ਇਹ ਜਾਜ ਆਪਣੀ ਮੰਮੀ ਕੋਲ ਸਿੱਖੀ ਆ ਮੈਂ ਮਾ ਆਪਣੀ ਕੋਲ ਕਿਸ ਤਰ੍ਹਾਂ ਇੱਦਾਂ ਜਿਦਾ ਇੱਦਾਂ ਮੈਂ ਬੈਠੇ ਆ ਤੋ ਉਹ ਬੈਠੇ ਤੇ ਮੈਂ ਲਾਗੇ ਰੋਟੀ ਪਾਣੀ ਕਰਦੀ ਪਈ ਤੇ ਨਿਗਾਹ ਵੀ ਥੱਲੇ ਹੱਥ ਕਰਦੀ ਆ ਤਾਂ ਹੱਥ ਕਰਦੀ ਉੱਥੋਂ ਜਾ ਸਿੱਖੀ ਆ ਕੋਈ ਨਹੀਂ ਜਿਹੜੀ ਜਾ ਜੈਗੀ ਉਹਨਾਂ ਨੂੰ ਪੁੱਛ ਲਿਆ ਵੀ ਉਹਨਾਂ ਨੇ ਦੱਸਿਆ ਵੀ ਆ ਇੱਦਾਂ ਤੇ ਆ ਇੱਦਾਂ ਕਰਨਾ ਵਾ ਪੀੜੀ ਤੋਂ ਪੀੜੀ ਚੱਲਦਾ ਹੈ ਹਾਂ ਪੀੜੀ ਤੋਂ ਪੀੜੀ ਚੱਲਦਾ ਹੈ ਤੇ ਵੇਚਦੇ ਫਿਰ ਕਿਸ ਤਰ੍ਹਾਂ ਇਹ ਪਿੰਡਾਂ ਚ ਲੈ ਕੇ ਜਾਣੇ ਬੰਦੇ ਉਹ ਆਰਡਰ ਤੇ ਕੰਦੇ ਕਰ। ਆ ਆਰਡਰ ਦਾ ਆਟਾ ਥੋੜਾ ਹੀ ਆਂਦਾ ਜਿਹਨੂੰ ਲੋੜ ਆ ਉਹ ਘਰੇ ਆ ਜਾਂਦੇ ਇੱਕ ਅੱਧਾ ਪੀਸ ਲੈਣ ਜਦੋਂ ਕਹੇਦੇ ਘਰੇ ਵਿਆਹ ਵਾ ਜਿਮੇਦਾਰਾਂ ਦੇ ਉਹਨਾਂ ਨੂੰ ਜੇ ਪਤਾ ਇੱਥੇ ਬੰਦੇ ਪਏ ਅੱਜ ਤਾਂ ਉਹਨਾਂ ਨੇ ਇੱਥੇ ਲੈ ਆਣੇ ਤੇ ਜਿਹਨਾਂ ਜੇ ਦੁਕਾਨਦਾਰ ਨੂੰ ਆ ਜੇ ਉਹਨੂੰ ਲੋੜ ਆ ਤੇ ਉਹ ਤਾਂ 100 ਰੁਪਿਆ ਦਾ ਆਰਡਰ ਦੇ ਦਿੰਦਾ ਵਿਹਾਂ ਪੀਸਾਂ ਦਾ ਤੀਆਂ ਦਾ ਇਦਾਂ ਬਣ ਜਾਂਦੇ ਅੱਜ ਦੇਖਿਆ ਜਾਂਦਾ ਅੱਜਕੱਲ ਤਾਂ ਜਨਨੀਆਂ ਆ ਛਾੜਦੀਆਂ ਨਹੀਂ ਟੰਗ ਜ ਨਾ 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 ਉਹ ਛਾੜਦੀਆਂ ਨਹੀਂ ਉਹੀ ਤਾਂ ਸਾਡਾ ਕੰਮ ਘੱਟ ਹੋਇਆ ਵਾ ਵੀ ਤਾਂ ਹੀ ਥੋੜਾ ਮਾਲ ਬਣਾਇਦਾ ਨੇ ਤਾਂ ਸਾਰਾ ਮੁਹੱਲਾ ਬਣਾ ਇਹ ਆ ਵੀ ਇਹ ਅਹੀਂ ਛੱਡਦੇ ਨੇ ਪਈਆਂ ਆ ਕਿ ਚਾਹ ਜਿਆਦਾ ਨਹੀਂ ਤੇ ਥੋੜਾ ਥੋੜਾ ਅਡਾ ਚੇਰਾ ਮਾਪੇ ਉਹਦਾ ਕੰਮ ਆ ਹੀ ਕਰਨਾ ਹੀ ਯਾ ਨਿਸ਼ਾਨੀ ਰੱਖੀ ਉਹਨਾਂ ਦੀ ਨਹੀਂ ਤਾਂ ਸਾਰੇ ਛੱਡ ਗਏ ਆ ਵੀ ਤੁਹਾਨੂੰ ਸੋਖ ਕਹਿੰਦੇ ਆ ਲੱਗ ਲੱਗ ਗਵਾਂਡੇ ਵੀ ਤੁਸੀਂ ਕਹਿ ਦਿੰਨੇ ਆ ਤਾਂ ਫੇਰ ਬਣਾਉਣਾ ਪੈਣਾ ਹੀ ਕਈ ਦਾ ਹੱਡੀ ਰੋਟੀ ਰੋਜੀ ਆ ਵੀ ਤਾਂ ਨਹੀਂ ਅਹੀਂ ਛੱਡੀ ਦਾ ਕੰਮ ਏ ਵਿਰਸਾ ਹੀ ਨਾ ਜੁੜਿਆਦਾ ਵਿਰਸਾ ਯਾਨੀ ਇਹ ਹੀ ਸਮਝੋ ਵੀ ਸਰਾ ਹੁਣ ਜਦਾਂ ਵਿਆਹਾਂ ਸਾਲ ਦੀਆਂ ਤੇ ਜਾਗੋ ਕੱਢਣੀ ਆ ਉਹਨਾਂ ਦੀ ਲੋੜ ਪੈਂਦੀ ਪੈਂਦੀ ਆ ਵੀ ਕਨੋਂ ਦੇ ਪਤਾ ਨਹੀਂ ਵੀ ਪੁਰਾਣੇ ਹਜੇ ਕੱਢਦੇ ਤੇ ਨਹੀਂ ਹੁਣ ਇਹ ਜਿਆਦਾ ਮਸ਼ਹੂਰ ਆ ਛੱਜੇ ਜਾਗੋ ਵਿੱਚ ਚੱਲਦਾ ਹੀ ਜਾਂਦਾ ਵਾ ਪਹਿਲਾਂ ਵੀ ਜਾਗੋ ਚ ਜਾਂਦੇ ਸੀ ਪਿਛਲੇ ਜੁਆ ਮੈਂ ਪਹਿਲਾਂ ਜਦੋਂ ਪਹਿਲਾਂ ਵੀ ਜਾਂਦੇ ਸੀ ਪਹਿਲਾਂ ਉਹਨਾਂ ਸਭ ਜਦੋਂ ਮਗਹਾਈ ਕੱਟਿਆ ਨੂੰ ਤੋਂ ਫਾਇਦਾ ਆ ਹੇ ਹੁਣਾਂ ਨੂੰ ਇਹ ਫਾਇਦਾ ਇਹਦੇ ਚੋਂ ਸਾਡੇ ਕੋ ਬਚਦਾ ਨਹੀਂ 2 ਰੁਪਏ ਦਾ ਛੱਜ ਦਿੰਦੇ ਰਹੇ ਆ ਰੁਪਏ ਦਾ ਛੱਜ 2 ਰੁਪਏ ਦਾ ਛੱਜ ਤੇ ਹੁਣ ਤੇ ਹਿਸਾਬ ਲਾ ਲਓ ਕਿੱਥੇ ਪਹੁੰਚ ਗਏ ਆ ਵੀ ਉਦੋਂ ਲੱਗਦੀ ਵੀ ਉਹ ਹਿਸਾਬ ਨੇ ਹਾਂ ਦਿਹਾੜੀ ਇਹ ਚ ਕਿਦਾ 5 ਪੀਸ 4 ਪੀਸ ਲੱਗਣੇ ਤੇ ਜਿਹਦਾ 20 ਰੁਪਏ ਲਿਆਂਦੇ ਵਟਕੇ ਉਹਦੇ ਚ ਘਰ ਧੱਗ ਜਾ ਰਾ ਸਾਰਾ ਕੁਝ ਉਹਦੇ ਟੱਬਰ ਜਾਦੇ ਹੁੰਦੇ ਸੀ ਹੁੰਦਾ ਅੱਜ ਕਾ ਟੱਬਰ ਨਹੀਂ ਉਹਦੇ ਟੱਬਰ ਹੋਤ ਹੁੰਦੇ ਹੀ ਇੱਕੋ ਘਰ ਚ ਖਾਣਾ ਪੀਣਾ ਸਾਸੋਰਾ ਮਾ ਪਿਓ ਢੇਰ ਨਨ ਨਾ ਇਦਾਂ ਹੁੰਦਾ ਹੈ ਕੰਮ ਕਾਰ ਹੁਣ ਤੇ ਇੱਕ ਘਰੇ ਪਰੋਣਾ ਆਜੇ ਤੇ ਕਹੇ ਜੇ ਨੂੰ ਰੋਟੀ ਕਿਦਾ ਖਵਾਣੀ ਹੈ ਉਹਦੇ ਹੱਥੋਂ થી ਬਣ ਵੀ ਜਾਂਦਾ ਹੈ ਕੋਈ ਪਰੋਣਾ ਆਇਆ ਤਾਂ ਉਹਨੇ ਨਾਲ ਲੱਗ ਜਾਣਾ ਵਾ ਜੇ ਕੋਈ ਕਿਸੇ ਨੂੰ ਕਹਿ ਕੇ ਵੀ ਅੱਜ ਮੈਂ ਨਦੀਆੜੀ ਲਵਾ ਦਿੰਦਾ ਚਾਰ ਪੀਚ ਬਣਾਨੇ ਕਰ ਦਿੰਦੇ ਅੱਜ ਕੱਲ ਨਹੀਂ ਉਹ ਸਮਾਂ ਰਿਹਾ ਅਜਿਹਾ ਕੱਲੇ ਕਰਦੇ ਤੇ ਕੱਲੇ ਹੀ ਕਰਦੇ ਕੋਈ ਬੈਂਦਾ ਨਹੀਂ ਲੱਗਿਆ ਆਣ ਕੇ ਕੰਮ ਨਾ ਕਰਾਣਾ ਪੈ ਜੇ ਇਹ ਹਸਾਬ ਪਰਿਵਾਰ ਚ ਫਿਰ ਕੌਣ-ਕੌਣ ਹੱਥ ਬਣਾਉਂਦਾ ਇਹ ਮੇਰੇ ਘਰ ਵਾਲਾ ਤੇ ਮੈਂ ਹੀ ਕਰਦੇ ਦੋਨੇ ਤੇ ਆ ਮੇਰੀ ਬੀਵੀ ਸੱਸ ਆਈ ਸੀ ਮਾੜਾ ਮਟਾ ਉਹ ਕਰਾ ਜਾਂਦੇ ਬੀਬੀ ਮੇਰੀ ਉਹ ਵਾ ਕੱਢ ਕੇ ਗਈ ਬਾਂ